ਹਾਂਜੀ, ਅ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਵੀਰਿਓ, ਕਈ ਵਾਰ ਦੁਨੀਆ ਦੇ ਵਿੱਚ ਇਦਾਂ ਹੁੰਦਾ ਹੈ ਕਿ ਆਪਣੇ ਕੋਲ ਸਾਰਾ ਕੁਝ ਹੁੰਦਾ ਹੈ, ਕੋਠੀਆਂ, ਕਾਰਾਂ, ਗੱਡੀਆਂ, ਵੱਡੇ ਵੱਡੇ ਮਹਿਲ ਵੀ ਹੁੰਦੇ ਨੇ ਕਈ ਲੋਕਾਂ ਕੋਲ। ਸਭ ਕੁਝ ਹੋਣ ਦੇ ਬਾਵਜੂਦ ਵੀ ਹਾਏ ਹਾਏ ਕਰਦੇ ਰਹਿੰਦੇ ਆ। ਪਰ ਮੈਂ ਤੁਹਾਨੂੰ ਇੱਕ ਗਰਾਊਂਡ ਰਿਐਲਿਟੀ ਦਿਖਾਉਂਦਾ ਦੋਸਤੋ। ਮੈਂ ਆਇਆ ਹੋਇਆ ਸੀਗਾ ਉੱਚਾ ਪਿੰਡ ਦੇ ਲਾਗੇ ਔਰ ਮੇਰੇ ਆਲੇ ਦੁਆਲੇ ਸਾਰੀਆਂ ਝੁੰਗੀਆਂ ਝੁੰਗੀਆਂ, ਔਰ ਇਹਨਾਂ ਝੁੰਗੀਆਂ ਦੇ ਵਿੱਚ ਵੀ ਲੋਕ ਵੱਸਦੇ ਨੇ ਤੇ ਬੜੇ ਖੁਸ਼ ਵਸ ਰਹੇ ਨੇ। ਔਰ ਮੈਂ ਤੁਹਾਨੂੰ ਸਾਰਾ ਦਿਖਾਵਾਂਗਾ ਤੇ ਅੱਜ ਦੀ ਵੀਡੀਓ ਨੂੰ ਪੂਰੀ ਦੇਖਣਾ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ ਆ ਕਮੈਂਟ ਕਰਕੇ। ਸੋ ਅੱਗੇ ਆਪਾਂ ਚੱਲਦੇ ਆ ਤੇ ਮੇਰੇ ਨਾਲ ਆ ਜੋਗੀ ਬਾਈ, ਜੋਗੀ ਬਾਈ ਨਾਲ ਗੱਲਬਾਤ ਵੀ ਕਰਾਂਗੇ। ਦੋਸਤੋ, ਮੈਂ ਤੁਹਾਨੂੰ ਦਿਖਾਉਂਦਾ ਕਿ ਇਹਨਾਂ ਝੁੰਗੀਆਂ ਦੇ ਵਿੱਚ ਵੀ ਲੋਕ ਬੜੇ ਖੁਸ਼ ਰਹਿੰਦੇ ਨੇ, ਸਕੂਨ ਨਾਲ ਰਹਿੰਦੇ ਨੇ ਤੇ ਕੋਈ ਹਾਏ ਹਾਏ ਨਹੀਂ ਹੈਗੀ। ਸੋ ਇਹ ਵੀ ਬੰਦੇ ਨੇ ਦੋਸਤੋ, ਔਰ ਇੱਥੇ ਇਹ ਆਪਣੇ ਵਿਚਾਰੇ ਪਸ਼ੂ ਵਗੈਰਾ ਰੱਖਦੇ ਆ। ਮੈਂ ਇਸ ਟਾਈਮ ਸੀਗਾ ਜੀ ਉੱਚਾ ਪਿੰਡ ਦੇ ਲਾਗੇ ਔਰ ਜੋਗੀ ਬਾਈ ਮੇਰੇ ਨਾਲ ਆ। ਜੋਗੀ ਬਾਈ ਨਾਲ ਮੈਂ ਗੱਲਾਂ ਕਰਾਂਗਾ। ਤੁਸੀਂ ਇਹ ਦੇਖੋ ਕਿ ਪੱਕੀ ਕੋਈ ਛੱਤ ਨਹੀਂ ਹੈਗੀ, ਪੱਕਾ ਕੋਈ ਫਰਸ਼ ਨਹੀਂ ਹੈਗਾ ਇੱਥੇ, ਨਾ ਤਾਂ ਮੈਨੂੰ ਲੱਗਦਾ ਇਹਨਾਂ ਕੋਲ ਲਾਈਟ ਹੋਣੀ ਆ, ਲੇਕਿਨ ਫੇਰ ਵੀ ਬੜਾ ਖੁਸ਼ ਰਹਿੰਦੇ ਨੇ। ਬਾਈ, ਥੋੜੇ ਦਿਨ ਪਹਿਲਾਂ ਕਹਿੰਦੇ ਮੀਂਹ ਪਿਆ ਸੀਗਾ ਤੇ ਜੋਗੀ ਦੱਸ ਰਿਹਾ ਕਿ ਕਹਿੰਦਾ ਕਿ ਸਾਰੀਆਂ ਝੁੰਗੀਆਂ ਪਾਣੀ ਦੇ ਨਾਲ ਭਰ ਗਈਆਂ ਸੀਗੀਆਂ। ਇਹ ਪਾਣੀ ਤੁਸੀਂ ਦੇਖ ਲਓ ਕਿ ਹੁਣ ਵੀ ਖੜਾ ਇੱਥੇ ਤੇ ਬੜਾ ਯਾਰ ਦਿਲ ਨੂੰ ਦੁੱਖ ਵੀ ਲੱਗਦਾ, ਪਰ ਜਿਗਰਾ ਦੇਖ ਲਓ ਵੀ ਇਹਨਾਂ ਦਾ, ਭੈਣ ਭਰਾਵਾਂ ਦਾ, ਹਨਾ, ਕਿ ਇੱਥੇ ਜ਼ਿੰਦਗੀ ਕੱਟ ਰਹੇ ਨੇ। ਕਿ ਆਹ ਦੇਖ ਲਓ, ਇਹਨਾਂ ਦੇ ਭੈਣ ਭਰਾਵਾਂ ਦੇ ਘਰ ਹੁੰਦੇ ਆ ਤੇ ਖੁੱਲੇ ਨੇ ਬਿਲਕੁਲ। ਔਰ ਮੈਂ ਤੁਹਾਨੂੰ ਦਿਖਾਈ ਦਿੰਦਾ, ਔਰ ਬਹੁਤ ਸਾਰੀਆਂ ਇੱਥੇ ਨਾਲ ਝੁੰਗੀਆਂ, ਮੈਂ ਤੁਹਾਨੂੰ ਥੋੜ੍ਹਾ ਜਿਹਾ ਘੁਮਾ ਕੇ ਦਿਖਾ ਦਿੰਦਾ। ਇਹ ਝੁੰਗੀਆਂ ਦੇ ਵਿੱਚ ਵੀ ਖੁਸ਼ ਨੇ ਦੋਸਤੋ। ਔਰ ਜੇ ਇਹਨਾਂ ਨੇ ਰੋਟੀ ਪਕਾਉਣੀ ਆ ਤਾਂ ਇਸ ਚੁੱਲ੍ਹੇ ਤੇ ਪਕਾਉਣੀ ਆ, ਜੇ ਪਾਣੀ ਗਰਮ ਕਰਨਾ ਤਾਂ ਇਸ ਚੁੱਲ੍ਹੇ ਤੇ ਗਰਮ ਕਰਨਾ, ਜੇ ਸਬਜ਼ੀ ਗਰਮ ਕਰਨੀ ਆ ਤਾਂ ਇਸ ਚੁੱਲ੍ਹੇ ਤੇ ਗਰਮ ਕਰਨੀ ਆ। ਬਾਈ ਜੋਗੀ ਦਾ ਆਪਾਂ ਹੁਣ ਤੁਹਾਨੂੰ ਦੋਸਤੋ ਘਰ ਦਿਖਾਉਂਦੇ ਆ ਤੇ ਮੇਰੀਆਂ ਇੱਥੇ ਭੈਣਾਂ ਵੀ ਬੈਠੀਆਂ ਨੇ ਤੇ ਜੋਗੀ ਨਾਲ ਆਪਾਂ ਗੱਲਬਾਤ ਵੀ ਕਰਾਉਂਦੇ ਆ। ਜੋਗੀ ਦਾ ਜਿਹੜਾ ਘਰ ਆ ਤੁਸੀਂ ਦੇਖ ਹੀ ਲਓ, ਨਾ ਤਾਂ ਉੱਪਰ ਪੱਕੀ ਛੱਤ ਆ, ਨਾ ਕੋਈ ਇੱਥੇ ਬਿਜਲੀ ਦਾ ਪ੍ਰਬੰਧ ਆ। ਤੇ ਜੇ ਮੈਂ ਹੁਣ ਥੱਲੇ ਦੀ ਗੱਲ ਕਰਾਂ, ਬਿਲਕੁਲ ਲਿਪਿਆ ਹੋਇਆ, ਜਿਸ ਤਰ੍ਹਾਂ ਕਿ ਆਪਾਂ ਪੁਰਾਣੇ ਸਮੇਂ ਦੇ ਵਿੱਚ ਘਰਾਂ ਨੂੰ ਲਿਪਦੇ ਸੀਗੇ।
ਜੋਗੀ, ਕੀ ਹਾਲ ਚਾਲ ਨੇ ਤੁਹਾਡੇ?
ਬਹੁਤ ਵਧੀਆ ਜੀ।
ਠੀਕ ਹੋ?
ਐਨ ਚੜ੍ਹਦੀ ਕਲਾ ਜੀ।
ਜੋਗੀ, ਮੈਂ ਲੰਘ ਰਿਹਾ ਸੀ, ਮੈਂ ਦੇਖਿਆ, ਮੈਂ ਕਿਹਾ ਯਾਰ ਬਹੁਤ ਸਾਰੀਆਂ ਝੁੰਗੀਆਂ ਇੱਥੇ ਹਨਾ, ਉੱਚਾ ਪਿੰਡ ਦੇ ਲਾਗੇ ਆ ਤੁਹਾਡਾ ਇਹ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਚੱਲ ਯਾਰ ਗੱਲਬਾਤ ਕਰੀਏ ਤੁਹਾਡੇ ਨਾਲ ਵੀ ਹਨਾ, ਤੁਹਾਡੇ ਵੀ ਯਾਰ ਤੁਹਾਡੀ ਵੀ ਜ਼ਿੰਦਗੀ ਨੂੰ ਸੁਣੀਏ ਵੀ ਕਿਸ ਤਰ੍ਹਾਂ ਤੁਸੀਂ ਜ਼ਿੰਦਗੀ ਕੱਟਦੇ ਆ।
ਬਿਲਕੁਲ ਜੀ।
ਕਿਉਂਕਿ ਜਿਹੜੇ ਸਾਡੇ ਲੋਕ ਨੇ ਨਾ ਕਈ, ਸਾਰਾ ਕੁਝ ਹੁੰਦਾ ਉਹਨਾਂ ਕੋਲ, ਕੋਠੀਆਂ, ਗੱਡੀਆਂ, ਕਾਰਾਂ, ਲੇਕਿਨ ਫੇਰ ਵੀ ਯਾਰ ਦੂਜੇ ਨੂੰ ਦੇਖ ਕੇ ਹਾਏ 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 ਕਰਦੇ ਰਹਿਣਾ ਹਨਾ, ਸੰਤੁਸ਼ਟੀ ਨਹੀਂ ਹੈ ਜੋਗੀ।
ਹਾਂਜੀ ਹਾਂਜੀ। ਬਿਲਕੁਲ ਜੀ। ਸੰਤੁਸ਼ਟੀ ਨਹੀਂ ਹੈ ਜੀ।
ਹਾਂ, ਕਿਉਂਕਿ ਇੱਥੇ ਦੇਖ ਲਓ, ਤੁਹਾਡੇ ਕੋਲ ਮੈਂ ਦੇਖ ਦੇਖ ਹੀ ਲਿਆ ਹਨਾ, ਨਾ ਕੋਈ ਇੱਥੇ ਪੱਕੀ ਛੱਤ ਆ, ਨਾ ਕੋਈ ਮੈਨੂੰ ਦਾ ਬਿਜਲੀ ਦਾ ਪ੍ਰਬੰਧ ਆ।
ਸਹੀ ਗੱਲ। ਹਾਂਜੀ। ਹਾਂਜੀ।
ਜੇ ਫਿਰ ਮੀਂਹ ਆ ਗਿਆ ਤਾਂ ਫਿਰ ਪਾਣੀ ਜੋਗੀ ਕਿੰਨਾ ਕਿੰਨਾ ਖੜ ਜਾਂਦਾ ਹੋਣਾ, ਇਹ ਵੀ ਦੱਸ ਦੇ।
ਪਾਣੀ ਬਹੁਤ ਭਰਦਾ ਜੀ ਇੱਥੇ, ਬਹੁਤ ਜ਼ਿਆਦਾ ਭਰ ਜਾਂਦਾ, ਕਿਉਂ ਨੀਵਾਂ ਬਹੁਤ ਹੈ ਨਾ ਇਹ।
ਹੂੰ।
ਇਹਦੇ ਕਰਕੇ ਫਿਰ ਸਾਨੂੰ ਸਮਾਨ ਵੀ ਮੰਡੀ 'ਚ ਕਈ ਵਾਰ ਕੱਢਣਾ ਪੈਂਦਾ, ਦਾਣਾ ਮੰਡੀ 'ਚ, ਪੱਕੀ 'ਚ, ਅਨਾਜ ਮੰਡੀ 'ਚ।
ਅੱਛਾ।
ਉੱਥੇ ਲੈ ਜਾਣਾ ਪੈਂਦਾ ਜੀ।
ਫਿਰ ਕਈ ਵਾਰ ਤਾਂ ਤੁਹਾਡਾ ਜਿਵੇਂ ਇਹ ਖਰਾਬ ਵੀ ਹੋ ਜਾਂਦਾ ਹੋਣਾ ਨਾ?
ਹੀ ਬਹੁਤ ਸਮਾਨ ਖਰਾਬ ਹੋਇਆ।
ਹਾਂ, ਤੇ ਫਿਰ ਜੋਗੀ ਪੱਕੀ ਤਾਂ ਚਲੋ ਬਿਜਲੀ ਹੈ ਨਹੀਂ ਤੁਹਾਡੇ ਕੋਲ, ਫਿਰ ਤੁਸੀਂ ਇਹ ਕਿਸੇ ਪਾਸੇ ਤੋਂ ਕਨੈਕਸ਼ਨ ਲਿਆ ਹੋਇਆ?
ਇਹ ਆਰਜੀ ਹੈ ਜੀ, ਦੋ ਸਾਲ ਵਾਸਤੇ ਹੁੰਦਾ ਜੀ ਇਹ।
ਇਹ ਫਿਰ ਤੁਹਾਨੂੰ ਸਰਕਾਰ ਦਿੰਦੀ ਹੈ ਜਾਂ?
ਨਹੀਂ ਨਹੀਂ, ਇਹ ਪ੍ਰਾਈਵੇਟ ਹੁੰਦਾ ਜੀ।
ਅੱਛਾ, ਉਹਦਾ ਤੁਸੀਂ ਮਤਲਬ ਉਹਨਾਂ ਨਾਲ
ਹਾਂ, ਇਹ ਬਿੱਲ ਬਿੱਲ ਭਰਦੇ ਆ ਜੀ, ਇਹਦਾ ਬਿੱਲ ਵੀ ਜ਼ਿਆਦਾ ਹੁੰਦਾ ਜੀ।
ਅੱਛਾ, ਜ਼ਿਆਦਾ ਆਉਂਦਾ ਉਹਦੇ ਨਾਲ।
ਹਾਂਜੀ, ਬਹੁਤ ਜ਼ਿਆਦਾ ਹੁੰਦਾ ਇਹਦਾ।
ਤੇ ਬਾਕੀ ਵੀਰੋ ਦੇਖ ਲਓ, ਸਿੱਧੀ ਜੀ ਗੱਲਬਾਤ ਆ, ਮੈਂ ਗੱਲ ਇਹ ਕਹਿਣਾ ਚਾਹੁੰਦਾ ਕਿ ਦੇਖੋ ਇਹ ਵੀ ਬੰਦੇ ਨੇ ਹੈ ਜੋਗੀ, ਯਾਰ ਇੱਥੇ ਕੋਈ ਦਰਵਾਜ਼ਾ ਵੀ ਨਹੀਂ ਹੈਗਾ।
ਹਾਂਜੀ।
ਆਪਾਂ ਆਪਣੇ ਘਰ ਹੁੰਦੇ ਆ, ਆਪਾਂ ਕਹਿੰਦੇ ਆ ਵੀ ਉਹ ਡੋਰ ਬੰਦ ਕਰ ਲਓ ਵੀ ਨਹੀਂ ਕਿਤੇ ਵੀ ਵੱਡਾ ਸਾਰਾ ਸੱਪ ਆ ਜਾਊਗਾ। ਤੁਸੀਂ ਹੁਣ ਬਿਲਕੁਲ ਖੇਤਾਂ ਦੇ ਵਿੱਚ ਬੈਠੇ ਆ।
ਬਿਲਕੁਲ ਜੀ, ਬਿਲਕੁਲ।
ਯਾਰ ਫਿਰ ਇੱਥੇ ਵੀ ਤਾਂ ਦੇਖਿਆ, ਹੁਣ ਇੱਥੇ ਤੁਸੀਂ ਪਏ ਆ, ਮੰਨੋ ਕਿ ਰਾਤ ਨੂੰ ਇੱਥੇ ਕੋਈ ਸੱਪ ਆ ਜਾਵੇ ਜਾਂ ਕੁਛ ਫਿਰ ਯਾਰ ਕਿਸ ਤਰ੍ਹਾਂ, ਮਤਲਬ ਪ੍ਰਮਾਤਮਾ ਦੇ ਸਿਰ ਤੇ ਹੀ?
ਆ ਜਾਂਦੇ ਆ ਜੀ। ਬਸ ਉਹਦੇ ਸਿਰ ਤੇ ਹੈ ਜੀ, ਬਸ ਪ੍ਰਮਾਤਮਾ ਦੇ ਸਿਰ ਤੇ ਛੱਡਿਆ ਹੋਇਆ, ਜਿੱਥੇ ਉਹ ਰੱਖੂਗਾ ਉੱਥੇ ਰਹਿਣਾ ਪੈਣਾ ਜੀ।
ਰਹਿਣਾ ਪੈਣਾ।
ਬਿਲਕੁਲ।
ਕਿੰਨੇ ਸਮੇਂ ਤੋਂ ਜੋਗੀ ਯਾਰ ਤੁਸੀਂ ਇੱਧਰ ਕ- ਕੰਮ, ਮਤਲਬ ਇੱਥੇ ਪੰਜਾਬ ਦੇ ਵਿੱਚ ਆ ਉੱਚਾ ਪਿੰਡ 'ਚ ਰਹਿ ਰਹੇ ਆ?
ਪੰਜਾਬ ਦੇ ਵਿੱਚ ਤਾਂ ਜੀ ਬਹੁਤ ਪੁਰਾਣੀ ਗੱਲ ਹੈ, ਜਿਹੜੀ ਸਾਡਾ ਤਾਂ ਜਨਮ ਇੱਥੇ ਦਾ ਹੀ, ਪੰਜਾਬ ਦਾ ਹੀ ਹੈ।
ਹੂੰ। ਹੂੰ।
ਇਹ ਬਹੁਤ ਤਿੰਨ ਚਾਰ ਸੌ ਸਾਲ ਦੀ ਗੱਲ ਹੈ ਜੀ ਪੁਰਾਣੀ।
ਅੱਛਾ।
ਮਹਾਰਾਜਾ ਪ੍ਰਤਾਪ ਸਿੰਘ ਦੇ ਵਿੱਚੋਂ ਅਸੀਂ ਹੈਗੇ ਹਾਂ।
ਹੂੰ।
ਤੇ ਉਹਨਾਂ ਦਾ ਸਰਾਫ ਲੱਗਿਆ ਹੋਇਆ ਵੀ ਉਦੋਂ ਤੱਕ ਨਹੀਂ ਵੜਨਾ ਹੈ ਆਪਣੇ ਪਿੰਡ ਵੀ ਜਿੰਨਾ ਚਿਰ ਕੋਈ ਸੂਰਮਾ ਪੈਦਾ ਨਹੀਂ ਹੁੰਦਾ ਜਿੰਦਾ ਖੋਲਣ ਵਾਲਾ।
ਹੂੰ।
ਜਿੰਦਾ ਲੱਗਿਆ ਜੀ ਕਿਲੇ ਨੂੰ।
ਉੱਥੇ?
ਉੱਥੇ ਚਿਤੌੜਗੜ੍ਹ।
ਚਿਤੌੜਗੜ੍ਹ 'ਚ?
ਹਾਂਜੀ, ਉਹਨੇ ਚੀਚੀ ਉਂਗਲੀ ਲਾ ਕੇ ਖੋਲਣਾ ਜੀ ਬੱਚੇ ਨੇ, ਜਿਹੜਾ ਕੋਈ ਪੈਦਾ ਹੋਊਗਾ ਸੂਰਮਾ। ਇਹ ਤਾਂ ਸਰਾਫ ਖਤ ਖਤਮ ਹੋਣਾ ਜੀ।
ਅੱਛਾ। ਅੱਛਾ।
ਆਹ ਚੀਜ਼ ਹੈ, ਇਤਿਹਾਸ ਪੜ੍ਹ ਕੇ ਦੇਖਿਓ ਕਦੇ।
ਹੂੰ। ਤੇ ਉਦੋਂ ਤੱਕਰ ਫਿਰ ਮਤਲਬ ਤੁਹਾਡੇ ਘਰ-ਬਾਰ ਨਹੀਂ ਬਣਨਗੇ ਜੋਗੀ?
ਘਰ-ਬਾਰ ਨਹੀਂ ਜੀ।
ਹੂੰ।
ਉਦੋਂ ਤਾਂ ਕਹੇ ਵਿੱਚ ਬਣਾਈ ਵੀ ਜਾਂਦੇ ਆ, ਵਿੱਚ ਜਿਹੜੇ ਹੈਗੇ ਆ ਉਹ ਨਹੀਂ ਬਣਾਉਂਦੇ ਜੀ।
ਹੂੰ। ਨਹੀਂ, ਮੰਨੋ ਹੁਣ ਜੋਗੀ ਜੇ ਕੋਈ ਬੰਦਾ ਮਾੜੀ ਮਿਹਨਤ ਮੁਹਨਤ ਕਰਕੇ ਘਰ ਬਣਾ ਲਵੇ, ਉਹ ਸਕਸੈਸ ਹੋ ਜਾਂਦੇ ਆ ਫਿਰ ਘਰਾਂ ਦੇ ਵਿੱਚ ਕਿ?
ਨਹੀਂ, ਵਿੱਚ ਕਈ ਹੈਗੇ ਆ ਬਣਾ ਲਏ, ਬਹੁਤ ਨੇ ਬਣਾ ਲਏ।
ਹੂੰ।
ਬਣਾ ਵੀ ਲਏ, ਜਗ੍ਹਾ ਲੈ ਲਈ।
ਅੱਛਾ।
ਪਰ ਜਿਹੜੇ ਹੁਣ ਕੋਈ ਗਰੀਬ ਹੈ, ਜਿਹੜੇ ਜ਼ਿਆਦਾ ਗਰੀਬ ਹੈ, ਫਿਰ ਉਹ ਲੈਣ ਜੋਗੇ ਹੈ ਨਹੀਂ।
ਉਹ ਨਹੀਂ ਬਣਾ ਪਰ ਗੁਜ਼ਾਰਾ ਕਿਵੇਂ ਜੋਗੀ ਕਰਦੇ, ਕਿਵੇਂ ਗੁਜ਼ਾਰੇ ਦਾ ਕੀ ਆ, ਰੋਜ਼ੀ ਰੋਟੀ ਦਾ ਸਾਧਨ?
ਗੁਜ਼ਾਰਾ ਜੀ ਆਪਣਾ ਸਮਾਨ ਰੈਡੀਮੇਡ ਸਮਾਨ ਲਿਆਉਂਦੇ ਆ ਜੀ ਬਾਜ਼ਾਰ ਚੋਂ।
ਅੱਛਾ।
ਤਸਲੇ, ਟਾਪੇ, ਤਵੇ, ਖੁਰਚਣੇ, ਚਿਮਟੇ, ਇਹੋ ਜਿਹਾ ਜੋ ਸਮਾਨ ਲਿਆ ਕੇ ਉਹ ਫਿਰ ਪਿੰਡਾਂ 'ਚ ਵੇਚਦੇ ਆ ਜੀ ਆਪਾਂ।
ਹਾਂ। ਹਾਂ। ਅੱਛਾ। ਅੱਛਾ, ਪਿੰਡਾਂ 'ਚ ਵੇਚਦੇ ਆ।
ਹਾਂਜੀ, ਬਸ ਉਹਦੇ ਨਾਲ ਘਰ ਦਾ ਰੋਜੀ ਰੋਟੀ ਚੱਲੀ ਜਾਂਦੀ ਹੈ ਜੀ।
ਉਹਦੇ ਨਾਲ ਕੀ ਆ ਜਿਹੜਾ ਘਰ ਦਾ ਰੋਜ਼ੀ ਰੋਟੀ ਚੱਲਦੀ? ਹੂੰ। ਜੋਗੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਦੋਸਤੋ, ਤੇ ਮੈਂ ਹੁਣ ਤੁਹਾਨੂੰ ਅੱਗੇ ਵੀ ਥੋੜਾ ਜਿਹਾ ਦਿਖਾਵਾਂਗਾ। ਜੋਗੀ, ਆਪਾਂ ਚੱਲੀਏ ਮਾੜਾ ਜਿਹਾ ਹੋਰ ਦਿਖਾ ਦਈਏ ਅ, ਆਪਣੇ ਕਿਸ ਤਰ੍ਹਾਂ ਦੇ ਹੋਰ ਭੈਣ ਭਰਾਵਾਂ ਦੇ ਘਰ ਆ।
ਚਲੋ ਜੀ, ਦਿਖਾ ਦਿੰਦੇ ਹਾਂ।
ਆਓ ਚੱਲਦੇ ਆ। ਦੋਸਤੋ, ਮੇਰਾ ਮਤਲਬ ਇਹੀ ਆ ਕਿ ਜ਼ਿੰਦਗੀ ਦਿਖਾਉਣਾ ਕਿ ਝੁੰਗੀਆਂ ਦੇ ਵਿੱਚ ਵੀ ਲੋਕ ਦੇਖ ਲਓ ਜ਼ਿੰਦਗੀ ਕੱਟਦੇ ਆ। ਹਾਂਜੀ, ਮੈਂ ਤੁਹਾਨੂੰ ਸਾਰਾ ਦਿਖਾਇਆ ਔਰ ਜੋਗੀ ਨੇ ਬਹੁਤ ਸਾਰੀਆਂ ਮੇਰੇ ਨਾਲ ਗੱਲਾਂ ਬਾਤਾਂ ਵੀ ਕਰੀਆਂ ਔਰ ਜੋਗੀ ਨੇ ਸਾਰਾ ਕੁਝ ਦੱਸਿਆ ਵੀ ਅਸੀਂ ਕਿਸ ਤਰ੍ਹਾਂ ਆਏ ਆ ਤੇ ਅਸੀਂ ਕਿਹੜੇ ਪਰਿਵਾਰਾਂ ਦੇ ਵਿੱਚੋਂ ਆ। ਤੇ ਇੱਥੇ ਜੋਗੀ ਨੇ ਕੋਈ ਜਿਹੜਾ ਇਹਨਾਂ ਨੂੰ ਕੋਈ ਸ਼ਰਾਪ ਮਿਲਿਆ ਹੋਇਆ ਤਾਂ ਜੋਗੀ ਨੇ ਉਸ ਬਾਰੇ ਵੀ ਗੱਲ ਕੀਤੀ ਆ। ਤਾਂ ਪਲੀਜ਼ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਖਾਸ ਕਰਕੇ ਉਹ ਲੋਕ, ਉਹ ਭੈਣ ਭਰਾ ਜਿਹੜੇ ਝੁੰਗੀਆਂ ਦੇ ਵਿੱਚ ਆਪਣਾ ਸਮਾਂ ਗੁਜ਼ਾਰਦੇ ਨੇ। ਸੋ ਅੱਗੇ ਇਸੇ ਤਰੀਕੇ ਦੀ ਹੋਰ ਵੀਡੀਓ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਤੁਹਾਡਾ ਆਪਣਾ ਅਮਨ ਜਲਦ ਹੀ ਹਾਜ਼ਰ ਹੋਊਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।